ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਬੰਦੀ ਛੋੜ ਦਿਵਸ ਹੈ ਤੇ ਸਰਬੱਤ ਸੰਗਤਾਂ ਬੰਦੀ ਛੋੜ ਦਿਵਸ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਇੱਥੇ ਨਤਮਸਤਕ ਹੋ ਰਹੀਆਂ ਨੇ ਸਰਬੱਤ ਸੰਗਤਾਂ, ਜੋ ਕਿ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਜਦੋਂ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਬਾਹਰ ਆਏ ਨੇ
ਸਗਲੀ ਜੋਤ ਦਾਤਾ ਤੂੰ ਸੋਈ, ਮਿਲਿਆ ਖਾਏ ਸਬਾਏ, ਮਿਲਿਆ ਖਾਏ ਨਾਨਕ ਸਾਜਨ ਤੋ ਬਲ ਜਾਈਐ,
ਤੇ ਨਾਲ ਆਪਣੇ ਜਿਹੜੇ ਬਵੰਜਾ ਰਾਜੇ ਸੀ, ਉਮਰ ਭਰ ਦੇ ਲਈ ਕੈਦ ਸਨ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਬਵੰਜਾ ਰਾਜਿਆਂ ਨੂੰ ਉਸ ਕੈਦ ਦੇ ਵਿੱਚੋਂ ਮੁਕਤ ਕੀਤਾ ਸੀ।
ਨਾਨਕ ਸਾਜਨ ਤੋ ਬਲ ਜਾਈਐ, ਸਾਥ ਮਿਲੇ ਪਿਆਰਿਆ,
ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਹੀ ਉਹ ਬਵੰਜਾ ਜਿਹੜੇ ਰਾਜੇ ਕੈਦੀ ਸੀ ਉਹ ਰਿਹਾ ਹੋਏ ਸੀ
ਸਾਥ ਮਿਲੇ ਪਿਆਰਿਆ।
ਤੇ ਜਿਹੜੇ ਉਮਰ ਭਰ ਵੀ ਉਮਰ ਭਰ ਛੁੱਟ ਨਹੀਂ ਸੀ ਸਕਦੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਮੁਕਤ ਕੀਤਾ।
ਘਰ ਆਪਣੇ ਖੜੀ ਤਕਾ,
ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਗਵਾਲੀਅਰ ਤੋਂ ਚੱਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਇੱਥੇ ਪਹੁੰਚੇ ਨੇ ਤੇ ਸਰਬੱਤ ਸੰਗਤਾਂ ਨੇ ਖੁਸ਼ੀ ਦੇ ਵਿੱਚ
ਘਰ ਮੈਂ ਮਨ ਚਾਉ ਕਲੇਰਾ ਕਲੇਰਾ ਕਲੇਰਾ, ਮੈਂ ਮਨ ਚਾਉ ਕਲੇਰਾ ਕਲੇਰਾ ਕਲੇਰਾ।
ਇੱਥੇ ਦੀਪਮਾਲਾ ਕੀਤੀ, ਘਿਓ ਦੇ ਦੀਵੇ ਜਗਾਏ, ਕੜਾਹ ਪ੍ਰਸ਼ਾਦੀਆਂ ਦੇਗਾਂ ਵਰਤਾਈਆਂ, ਗੁਰੂ ਕੇ ਲੰਗਰ ਵਰਤਾਏ ਤੇ ਬਹੁਤ ਜ਼ਿਆਦਾ ਸੰਗਤਾਂ ਨੇ ਖੁਸ਼ੀ ਮਨਾਈ।
ਆਪ ਸਜਣਾ ਆਪ ਸਜਣਾ, ਹੋ ਵੇਖਾਂ ਦਰਸ਼ਨ ਤੇਰਾ, ਆਪ ਸਜਣਾ ਆਪ ਸਜਣਾ, ਹੋ ਵੇਖਾਂ ਦਰਸ਼ਨ ਤੇਰਾ।
ਤੇ ਉਸ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦਿਆਂ ਅੱਜ ਵੀ ਗੁਰੂ ਕੀਆਂ ਸੰਗਤਾਂ ਬਹੁਤ ਚੜ੍ਹਦੀ ਕਲਾ ਦੇ ਨਾਲ ਜੋ ਬੰਦੀ ਛੋੜ ਦਿਵਸ ਮਨਾਉਂਦੀਆਂ ਹਨ, ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਨ।
ਘਰ ਆਪਣੇ ਖੜੀ
ਸਤਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ।
ਘਰ ਆਪਣੇ ਖੜੀ ਤੱਕਾਂ, ਮੈਂ।
ਚਲੋ।